ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Winnipeg ਵਾਲਿਓ। ਜੇ ਤੁਸੀਂ ਵੀ ਸਮਾਲ ਬਿਜ਼ਨਸ ਓਨਰ ਹੋ ਜਾਂ ਵੈਂਡਰ ਹੋ ਕਿਸੇ ਵੀ ਤਰ੍ਹਾਂ ਦੇ, ਜੋ ਸਪੈਸ਼ਲ events ਦੇ ਉੱਤੇ ਜਾ ਕੇ ਸਟਾਲਸ ਲਗਾਉਂਦੇ ਹੋ, ਤਾਂ ਇੱਕ ਬਹੁਤ ਸੁਨਹਿਰੀ ਮੌਕਾ ਤੁਹਾਡੇ ਲਈ, ਇਨਫੋਰਮੇਸ਼ਨ ਤੁਹਾਡੇ ਲਈ ਆ। ਪੰਜ ਜੁਲਾਈ ਦਿਨ ਸ਼ਨੀਵਾਰ ਨੂੰ ਮੈਪਲ ਕਮਿਊਨਿਟੀ ਸੈਂਟਰ, ਮੈਪਲ ਦੀਆਂ ਗਰਾਊਂਡਾਂ 'ਚ iskcon manitoba ਵੱਲੋਂ ਇੱਕ ਗ੍ਰੈਂਡ ਰਥ ਯਾਤਰਾ ਕੱਢੀ ਜਾ ਰਹੀ ਆ, ਜਿਹਦੇ ਵਿੱਚ ਪੰਜ ਹਜ਼ਾਰ ਤੋਂ ਪਲੱਸ ਸ਼ਰਧਾਲੂਆਂ ਦੇ ਪਹੁੰਚਣ ਦੀ ਉਮੀਦ ਆ। ਸਹੀ ਸੁਣਿਆ ਤੁਸੀਂ, ਪੰਜ ਹਜ਼ਾਰ ਪਲੱਸ ਡਿਵੋਟੀਜ਼। ਤੇ ਤੁਸੀਂ ਇਸ ਮੇਲੇ ਦੇ ਵਿੱਚ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਜਾਂ ਐਗਜ਼ੀਬਿਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਐਕਸਪੋਜ਼ਰ ਦਾ ਇੱਕ ਬਹੁਤ ਵਧੀਆ ਮੌਕਾ ਆ ਤੇ ਇਸ ਦੇ ਨਾਲ ਤੁਸੀਂ ਵਨ ਟੂ ਵਨ ਕਮਿਊਨਿਟੀ ਨਾਲ ਡਾਇਰੈਕਟਲੀ ਕਨੈਕਟ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਤੇ ਨੇ। ਵਧੇਰੀ ਜਾਣਕਾਰੀ ਲਈ ਤੁਸੀਂ ਗੌਰਵ ਜਿੰਦਲ ਤੇ ਬਾਨੂ ਪ੍ਰਤਾਪ ਸੂਰਯਵੰਸ਼ੀ ਨਾਲ ਕੰਟੈਕਟ ਕਰ ਸਕਦੇ ਹੋ ਤੇ ਨਾਲ ਦੀ ਨਾਲ ਇਹ ਪੋਸਟਰ ਵੀ ਚੱਲ ਰਿਹਾ ਹੈ। ਤੁਸੀਂ ਵੱਧ ਚੜ੍ਹ ਕੇ ਇਸ ਸਭ ਦੇ ਵਿੱਚ ਸਹਿਯੋਗ ਦਿਓ ਤੇ ਇਹ ਬਿਜ਼ਨਸ ਨੂੰ ਆਪਣੇ ਨੂੰ ਅੱਗੇ ਵਧਾਉਣ ਲਈ ਮੌਕੇ ਦਾ ਚੰਗਾ ਇਸਤੇਮਾਲ ਕਰੋ।